ਕਤਲ ਹੋਇਆ ਹੋਵੇ ਗੋਲੀ ਨਾਲ ਹੋਇਆ ਹੋਵੇ ਹਰਿਆਣਾ ਪੁਲਿਸ ਦੀ ਗੋਲੀ ਨਾਲ ਹੋਇਆ ਹੋਵੇ ਤੇ ਪੰਜਾਬ ਦਾ ਹੋਵੇ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਾਂ ਪੰਜਾਬ ਦੇ ਡੀਜੀਪੀ ਪੰਜਾਬ ਦੀ ਪੁਲਿਸ ਮਕਦਮਾ ਇਹਨਾਂ ਦਰਜ ਕਰੇ ਤੁਸੀਂ ਸਿੱਖਾਂ ਨੂੰ ਜਰੀਲ ਕਰਨਾ ਚਾਹੁੰਦੇ ਕੀ ਮਹਿਸੂਸ ਕਰਾਉਣਾ ਚਾਹੁੰਦੇ ਤੇ ਜੇ ਤੁਸੀਂ ਇਹ ਮੰਗ ਮੰਨ ਲੋਗੇ ਪੰਜਾਬ ਤਬਦੀਲ ਕਰ ਦਿੱਤਾ ਜਾਵੇ ਜੇਲ੍ਹ ਦੇ ਵਿੱਚ ਫਿਰ ਤੁਹਾਡਾ ਕੀ ਵਿਗੜ ਜਾਊਗਾ ਦੇ ਗੁਰੂ ਘਰ 3000 ਕਿਲੋਮੀਟਰ ਦੀ ਉੱਤੇ ਤੁਸੀਂ ਬੰਦ ਕੀਤਾ ਹੋਇਆ ਆ ਇਸ ਕਰਕੇ ਜਿਹੜਾ ਆ ਜਿੱਥੇ ਵੀ ਕਿਤੇ ਜਾਤੀ ਹੋ ਔਰ ਕਿਸੇ ਸਿੱਖ ਦੇ ਨਾਲ ਉਹਦੇ ਸਿੱਖ ਹੋਣ ਕਰਕੇ ਉਹਦੇ ਪੰਥਕ ਹੋਣ ਕਰਕੇ ਔਰ ਧਾਰਮਿਕ ਧਰਮ ਦੇ ਲਈ ਚੁੱਕੇ ਕਦਮ ਕਰਕੇ ਉੱਥੇ ਜਿਹੜਾ ਮੇਰੇ ਵਰਗੇ ਔਰ ਜਿਹੜੇ ਪੰਥਕ ਲੋਕ ਨੇ ਉਹ ਜਰੂਰ ਉਸ ਸੰਘਰਸ਼ ਦਾ ਉਹਨਾਂ ਧਰਨਿਆਂ ਦਾ ਉਸ ਆਵਾਜ਼ ਦਾ ਕਿੱਸਾ ਬਣ ਕੇ ਤੇ ਬਣਦੇ ਰਹਿੰਦੇ ਮੇਰਾ ਖਿਆਲ ਹੈ ਕਿ ਵਾਰ-ਵਾਰ ਚਿੱਠੀਆਂ ਲਿਖੀਆਂ ਗਿਣਤੀ ਕੋਈ ਨਹੀਂ ਪ੍ਰਧਾਨ ਮੰਤਰੀ ਗ੍ਰਹਿ ਮੰਤਰੀ ਕੋਈ ਟਾਈਮ ਹੀ ਨਹੀਂ ਦਿੰਦਾ ਈਵੈਂਟ ਕੇ ਜਿਹੜਾ ਇੱਕ ਛੋਟਾ ਮੁੱਖ ਮੰਤਰੀ ਹੈ ਤੇਜਰੀਵਾਲ ਉਹਨੇ ਵੀ ਜਿਸ ਤਰ੍ਹਾਂ ਦਾ ਵਿਹਾਰ ਕੀਤਾ ਹੈ ਗੇਟ ਤੇ ਚਲੇ ਗਿਆ ਨੂੰ ਮੋੜਿਆ ਵਾਪਸ ਲੈ ਗੇਟ ਵੀ ਨਹੀਂ ਖੋਲਿਆ ਸੀ ਉਹ ਬਾਤ ਚੱਲ ਕੱਲ ਮਾੜੀ ਆ ਕਾਲੀਦਾਨ ਨੇ ਆਪ ਦਾ ਪੱਖ ਰੱਖਤਾ ਆ ਉਹਦੇ ਬਾਰੇ ਕਿ ਕਤਲ ਹੋਇਆ ਹੋਵੇ ਗੋਲੀ ਨਾਲ ਹੋਇਆ ਹੋਵੇ ਹਰਿਆਣਾ ਪੁਲਿਸ ਦੀ ਗੋਲੀ ਨਾਲ ਹੋਇਆ ਹੋਵੇ ਤੇ ਪੰਜਾਬ ਦਾ ਹੋਵੇ ਤੇ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਾਂ ਪੰਜਾਬ ਦੇ ਡੀਜੀਪੀ ਪੰਜਾਬ ਦੀ ਪੁਲਿਸ ਮਕਦਮਾ ਇਹਨਾਂ ਦਰਜ ਕਰੇ ਤੇ ਇਹ ਕਹਿਣਾ ਕਿ ਪਹਿਲੋ ਪੋਸਟਮਾਰਟਮ ਕਰਵਾ ਲਓ ਤੇ ਬਾਅਦ ਮਕਦਮਾ ਦਰਜ ਕਰਾਂਗੇ ਇਹ ਸ਼ਲਾਵਾਸ ਉਸ ਚਲਾ ਵੀ ਨੂੰ ਪਸਾਨ ਜਿੱਥੇ ਬੰਦियां ਸਮਝ ਗਈਆਂ ਜਿਹੜਾ ਗੋਲੀ ਨਾਲ ਮਰਿਆ ਹੈ ਜਿਹਦਾ ਕਤਲ ਹੋਇਆ ਹੈ ਉਹਦਾ ਜਦ ਤੱਕ 302 ਦਾ ਮੁਕਦਮਾ ਦਰਜ ਨਹੀਂ ਹੁੰਦਾ ਉਹਦਾ ਪੋਸਟਮਾਰਟਮ ਕਾਨੂੰਨਨ ਤੌਰ ਤੇ ਹੋ ਹੀ ਨਹੀਂ ਸਕਦਾ ਦੂਸਰੇ ਪਾਸੇ ਤੁਸੀਂ ਦੇਖੋ ਸੈਂਕੜੇ ਨੌਜਵਾਨ ਆ ਜਿਹੜੇ ਜ਼ਖਮੀ ਹੋਏ ਕਿਸੇ ਦੀਆਂ ਲੱਤਾਂ ਟੁੱਟ ਗਈਆਂ ਅਗੇ ਦੀ ਲੱਤ 'ਚ ਗੋਲੀ ਵਧੀ ਅਗੇ ਦੀ ਬਾਹਾਂ 'ਚ ਵਧੀ ਅਗੇ ਦੀਆਂ ਅੱਖਾਂ 'ਚ ਲੱਗੀਆਂ ਤੇ ਬੰਦੇ ਸਾਰੇ ਹਸਪਤਾਲਾਂ ਚ ਦਾਖਲ ਹੈ ਜੋ ਮੇਰੇ ਕੋਲ ਰਿਪੋਰਟ ਹੈ ਕਿ ਕਿਸੇ ਦੇ ਸ਼ਰੇ ਵੀ ਨਹੀਂ ਕੱਢੇ ਜਾ ਰਹੇ ਕਿਉਂਕਿ ਕੱਢ ਨਹੀਂ ਸਕਦੇ ਐਮਐਲਆਰ ਕੱਟਨੀ ਪੈਣੀ ਹੈ ਹੁਣ ਐਮਐਲਆਰ ਤੱਕ ਕੱਟੀ ਨਹੀਂ ਜਾ ਰਹੀ ਜੇ ਐਮਐਲਆਰ ਨਹੀਂ ਕੱਟੀ ਜਾਊਗੀ ਹਾਂਜੀ ਜਿਹੜੀ ਮੈਡੀਕਲ ਲੀਗਲ ਰਿਪੋਰਟ ਹੈ ਜਿਹਨੂੰ ਆਪਾਂ ਨਤੀਜਾ ਕਹਿ ਦਿੰਨੇ ਆ ਫਿਰ ਪਰਚਾ ਕਿਵੇਂ ਕੱਟਿਆ ਜਾਊਗਾ 307 ਦੇ ਮੁਕਦਮੇ ਜਿਹੜੇ ਇੰਨੇ ਜ਼ਖਮੀ ਹੈ ਚਾਹ ਪ੍ਰੀਤਪਾਲ ਸਿੰਘ ਹੈ ਚਾਹ ਹੋਰ ਨੇ ਜਿਹੜੇ ਪੀਜੀਆਈ ਨੇ ਹੋਰ ਹਸਪਤਾਲਾਂ ਚ ਨੇ ਉਹਨਾਂ ਦੇ ਕਦੀ ਕਿਸ ਨੇ ਬਿਆਨ ਲਿਆ ਹਾਂਜੀ ਤੁਸੀਂ ਬਿਆਨ ਲਓ ਬਿਆਨ ਲੈ ਕੇ ਮੁਕਦਮੇ ਦਰਜ ਕਰੋ ਪਰ ਨਹੀਂ ਕਰਨਾ ਚਾਹੁੰਦੇ ਕਿਉਂਕਿ ਹਰਿਆਣਾ ਕੇਜਰੀਵਾਲ ਦਾ ਸੂਬਾ ਹੈ ਹਰਿਆਣਾ ਜਿਹੜਾ ਆ ਉਹ ਕੇਜਰੀਵਾਲ ਉਥੋਂ ਦਾ ਰਹਿਣ ਵਾਲਾ ਹੈ ਉਹਨਾਂ ਦਾ ਮੈਨੂੰ ਪਤਾ ਹੈ ਕਿ ਪੰਜਾਬੀਆਂ ਨੇ ਹੁਣ ਨਹੀਂ ਮੇਰੇ ਆਖੇ ਲੱਗਣਾ ਹੁਣ ਨਹੀਂ ਮੇਰੇ ਝੂਠ 'ਚ ਫਸਣਾ ਕਹਿੰਦਾ ਕਿ ਮੈਂ ਹਰਿਆਣੇ ਨਾਲ ਫਰੂਤਾ ਜੀ ਅੱਜ ਜੇ ਭਗਵਾਨਤਮਾਨ ਕਿਸੇ ਵੀ ਤਰ੍ਹਾਂ ਦੀ ਹਰਿਆਣੇ ਦੇ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਤੇ ਹਰਿਆਣਾ ਪੁਲਿਸ ਤੇ ਡੀਜੀਪੀ ਤੇ ਕਾਰਵਾਈ ਨਹੀਂ ਕਰਦਾ ਉਹਦੇ ਪਿੱਛੇ ਕੇਵਲ ਤੇ ਕੇਵਲ ਕੇਂਦਰੀ ਮੰਤਰੀ ਦੇ ਆਦੇਸ਼ ਆ ਕਿ ਹਰਿਆਣੇ ਤੇ ਕਾਰਵਾਈ ਨਹੀਂ ਕਰਦਾ ਬੇਨਤੀ ਹੈ ਜੀ ਜਿੱਥੇ ਵੀ ਕਿਤੇ ਸਿੱਖ ਦੇ ਉੱਤੇ ਸਿੱਖ ਹੋਣ ਕਰਕੇ ਤੇ ਉਹਦੇ ਵੱਲੋਂ ਧਰਮ ਦੀ ਖਾਤਰ ਕੌਮ ਦੀ ਖਾਤਰ ਚੁੱਕੇ ਕਦਮ ਕਰਕੇ ਇਸੇ ਵੀ ਤਰ੍ਹਾਂ ਦਾ ਕੋਈ ਜ਼ਬਰ ਹੁੰਦਾ ਹੈ ਸਰਕਾਰਾਂ ਜ਼ਬਰ ਕਰਦੀਆਂ ਨੇ ਉੱਥੇ ਸਿੱਖ ਪੰਥ ਨੂੰ ਇਕੱਠਿਆ ਹੋਣਾ ਚਾਹੀਦਾ ਇੱਕ ਮੁੱਠ ਹੋਣਾ ਚਾਹੀਦਾ ਔਰ ਸਾਲ ਹੋ ਚੱਲਿਆ ਹੈ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਜਿਹੜੇ ਨੇ ਜਿਨ੍ਹਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ ਐਨਐਸਏ ਦੇ ਅਧੀਨ ਬੰਦ ਕੀਤਾ ਗਿਆ ਔਰ ਐਨਐਸਏ ਤੁਸੀਂ ਲਾਤੀ ਕਿ ਐਨਐਸਏ ਲਾਉਣ ਵਾਲੇ ਨੂੰ ਡਿਬਰੂਗੜ ਸੁੱਟਣਾ ਜ਼ਰੂਰੀ ਕੀ ਪੰਜਾਬ ਚ ਐਨਐਸਏ ਵਾਲੇ ਬੰਦ ਨਹੀਂ ਕੀਤੇ ਜਾ ਸਕਦੇ ਇੱਕ ਤਾਂ ਸਰਕਾਰ ਇਹ ਸਪਸ਼ਟ ਕਰ ਦੇ ਦੂਜੀ ਗੱਲ ਜਿਹੜੀ ਹੈ ਪਰਵਾਰ ਦੀ ਜਾਂ ਪੰਥ ਦੀ ਜਾਂ ਜਿਹੜੇ ਵੀ ਇਸ ਰੋਸ ਧਰਨੇ ਵਿੱਚ ਸ਼ਾਮਲ ਹੋ ਰਹੇ ਨੇ ਸਾਰਿਆਂ ਦੀ ਇੱਕੋ ਮੰਗ ਹੈ ਕਿ ਭਾਈ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਵਿੱਚ ਤਬਦੀਲ ਕਰਦੇ ਕੇਸ ਚ ਲਾਉਣਾ ਜੰਮ ਜੰਮ ਕੇ ਚਲਾਣਾ ਇਹ ਤਾਂ ਕਬੱਡੀ ਮੰਗਣੀ ਕੀ ਇਹਦੇ باوجود ਜੇ ਤੁਸੀਂ ਨਹੀਂ ਮੰਨਦੇ ਇਹਦਾ ਮਤਲਬ ਹੈ ਤੁਸੀਂ ਸਿੱਖਾਂ ਨੂੰ ਜਰੀਲ ਕਰਨਾ ਚਾਹੁੰਦੇ ਭਾਵੇਂ ਉਸ ਪੱਖੋਂ ਪਹਿਲਾਂ ਵੀ ਕਸਰ ਕੋਈ ਨਹੀਂ ਪਰ ਤੁਸੀਂ ਅਜੇਹਾ ਨਾ ਮੰਨ ਕੇ ਕੀ ਮਹਿਸੂਸ ਕਰਾਉਣਾ ਚਾਹੁੰਦੇ ਤੇ ਜੇ ਤੁਸੀਂ ਇਹ ਮੰਗ ਮੰਨ ਲੋਗੇ ਪੰਜਾਬ ਤਬਦੀਲ ਕਰ ਦਿੱਤਾ ਜਾਵੇ ਜੇਲ੍ਹ ਦੇ ਵਿੱਚ ਫਿਰ ਤੁਹਾਡਾ ਕੀ ਵਿਗੜ ਜਾਊਗਾ ਸਪਸ਼ਟ ਕਰ ਦਿਓ ਲੋਕਾਂ ਠੀਕ ਹੈ ਨਾ ਦੇ ਬਰੂਗੜ 3000 ਕਿਲੋਮੀਟਰ ਦੇ ਉੱਤੇ ਤੁਸੀਂ ਬੰਦ ਕੀਤਾ ਹੋਇਆ ਇਸ ਕਰਕੇ ਜਿਹੜਾ ਆ ਜਿੱਥੇ ਵੀ ਕਿਤੇ ਜਾਤੀ ਹੋਊ ਔਰ ਕਿਸੇ ਸਿੱਖ ਦੇ ਨਾਲ ਉਹਦੇ ਸਿੱਖ ਹੋਣ ਕਰਕੇ ਉਹਦੇ ਪੰਥਕ ਹੋਣ ਕਰਕੇ ਔਰ ਧਾਰਮਿਕ ਧਰਮ ਦੇ ਰਹਿ ਚੁੱਕੇ ਕਦਮ ਕਰਕੇ ਉੱਥੇ ਜਿਹੜਾ ਹੈ ਮੇਰੇ ਵਰਗੇ ਔਰ ਜਿਹੜੇ ਪੰਥਕ ਲੋਕ ਨੇ ਉਹ ਜਰੂਰ ਉਸ ਸੰਘਰਸ਼ ਦਾ ਉਹਨਾਂ ਧਰਨਿਆਂ ਦਾ ਉਸ ਆਵਾਜ਼ ਦਾ ਹਿੱਸਾ ਬਣ ਕੇ ਤੇ ਬਣਦੇ ਰਹਿਣਗੇ ਤੇ ਫਿਰ ਇੱਕ ਹੋਰ ਸਵਾਲ ਹੈ ਕਿ ਉਹਨਾਂ ਨੇ ਕਿਹਾ ਕਿ 21 ਦਿਨਾਂ ਦੇ ਵਿੱਚ ਵਿੱਚ ਜਿਹੜਾ ਹੈ ਕਿ ਉਹਨਾਂ ਨਾਲ ਮੀਟਿੰਗ ਹੋਈ ਪਰਿਵਾਰਕ ਮੈਂਬਰਾਂ ਦੀ ਉੱਥੇ ਜਿਹੜੀ 21 ਦਿਨਾਂ ਤੇ ਦਾ ਹੱਲ ਕੱਢਣ ਦੀ ਗੱਲ ਕਰ ਰਹੇ ਨੇ ਉਹ ਤਾਂ ਪਰਿਵਾਰ ਦੀ ਮੰਗ ਹੈ ਨਾ ਜੀ ਹੁਣ ਤੁਸੀਂ ਦੇਖੋ ਵੀ 16 ਤਰੀਕ ਤੋਂ ਭਾਈ ਅਮਰਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਜਿਹੜੇ ਨੇ ਉਹ ਦੇਹ ਦੇ ਅੰਦਰ ਭੁਖੜ ਹੜਤਾਲ ਤੇ ਔਰ ਦੂਸਰੇ ਬਨੇ ਪਰਿਵਾਰਾਂ ਨੇ ਵੀ ਭੁਖੜ ਹੜਤਾਲ ਸ਼ੁਰੂ ਕਰਤੀ ਤੇ ਜੇ ਹੁਣ ਤੁਸੀਂ ਦੇਖੋ ਲਗਭਗ 2 ਹਫ਼ਤੇ ਹੋ ਚਲੇ ਆ ਤੇ ਸਰੀਰ ਦੀ ਸਮਰੱਥਾ ਕਿੰਨੀ ਖੁੰਦੀ ਤੇ ਸਰਕਾਰਾਂ ਤੇ ਅਸਰ ਹੀ ਕੋਈ ਨਹੀਂ ਹੈ ਹਾਂਜੀ ਉਹ ਜਿਹੜਾ ਆ ਬੜਾ ਸੀਰੀਅਸ ਮੈਟਰ ਆ ਇਹਨੂੰ ਸੀਰੀਅਸ ਉਹ ਗੰਭੀਰਤਾ ਨਾਲ ਜਿਹੜੀਆਂ ਸਰਕਾਰਾਂ ਨੇ ਖਾਸ ਕਰਕੇ ਜਿਹੜੀਆਂ ਏਜੰਸੀਆਂ ਨੇ ਜਿਹੜੀਆਂ ਕੇਸ ਨੂੰ ਡੀਲ ਕਰ ਰਹੀਆਂ ਨੇ ਉਹਨਾਂ ਨੂੰ ਸਿੱਖ ਭਾਵਨਾਵਾਂ ਦੇ ਅਨਸਾਰ ਵੀ ਤੇ ਮਨੁੱਖਤਾ ਨੂੰ ਮੱਦੇਨਜ਼ਰ ਰੱਖਦਿਆਂ ਹੋਏ ਇਹ ਕਦਮ ਜਿਹੜਾ ਆ ਚੁੱਕਣਾ ਚਾਹੀਦਾ ਤੁਹਾਨੂੰ ਇੱਥੇ ਜਿੱਥੇ ਬੰਦਿਆ ਨੂੰ ਅੱਜ ਕੀ ਕਿਹਾ ਗਿਆ ਖਾਸ ਤੌਰ ਤੇ ਕੀ ਤੁਹਾਨੂੰ ਕੀ ਕੀ ਲੈ ਕੇ ਕਿਸੇ ਜਿੱਥੇ ਕੰਮ ਕਰਦੇ ਨੇ ਉਹ ਸਾਰਿਆਂ ਦੀ ਜੀ ਪਰਿਵਾਰ ਦੀ ਜਾਂ ਜਿਹੜੇ ਵੀ ਪ੍ਰਬੰਧਕ ਨੇ ਉਹਨਾਂ ਦੀ ਕੋਈ ਮੰਗ ਹੀ ਹੈ ਕਿ ਪੰਥ ਜਿਹੜਾ ਆ ਡਟ ਕੇ ਸਾਹ ਦੇਵੇ ਡਟ ਕੇ ਆਵਾਜ਼ ਉਠਾਵੇ ਔਰ ਕਿ ਮੈਂ ਸਤਿ ਸ਼੍ਰੀ ਅਕਾਲ ਵੀਰ ਸਿੰਘ ਬਾਦਲ ਹੋਰਾਂ ਨਾਲ ਇਸ ਵਿਚਾਰ ਵਟੰਦਰਾ ਕਰਕੇ ਹੀ ਇੱਥੇ ਆਇਆ ਸੀ ਉਹਨਾਂ ਨੇ ਵੀ ਕਿਹਾ ਸੀਗਾ ਕਿ ਪਰਿਵਾਰ ਨੂੰ ਵੀ ਜਾਂ ਉੱਥੇ ਜਿਹੜੇ ਪ੍ਰਬੰਧਕ ਨੇ ਉਹਨਾਂ ਨੂੰ ਵੀ ਵਿਸ਼ਵਾਸ ਜ਼ਰੂਰ ਦਿਵਾਉਣਾ ਕਿ ਅਸੀਂ ਉਹਨਾਂ ਦੇ ਨਾਲ ਆ ਸਾਰੇ ਇਸ ਕਰਕੇ ਜਿਹੜਾ ਆ ਮੇਰੇ ਤੇ ਹੀ ਬੇਨਤੀ ਹੈ ਕਿ ਭਾਈ ਇਕਜੁੱਟ ਹੋਵੋ ਇਕਮਤ ਹੋਵੋ ਆਪਸੀ ਈਰਖਾ ਛੱਡ ਕੇ ਆਪਸੀ ਦੁਵੇਸ਼ ਛੱਡ ਕੇ ਜਿਹਦਾ ਫਾਇਦਾ ਵਿਰੋਧੀ ਉਠਾਉਂਦੇ ਨੇ ਉਹਦੇ ਤੋਂ ਬਚੋ ਐਸਪੀਸੀ ਵੱਲੋਂ ਚਿੱਠੀ ਵੀ ਲਿਖੀ ਗਈ ਹੈ ਕਿ ਮੁੱਖ ਮੰਤਰੀ ਪੰਜਾਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਂ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਕਸਰ ਨਹੀਂ ਗਲਤ ਅਗਲੇ ਤੇ ਅਸਰ ਨਹੀਂ ਹੈ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਜੇ ਫੋਨ ਤੇ ਟਾਈਮ ਮੰਗਦਾ ਸੀਗਾ ਤੇ ਦੇਸ਼ ਦੇ ਪ੍ਰਧਾਨ ਮੰਤਰੀ ਤੁਰਤ ਟਾਈਮ ਦਿੰਦੇ ਸੀ ਹੁਣ ਮੇਰਾ ਖਿਆਲ ਹੈ ਕਿ ਵਾਰ-ਵਾਰ ਚਿੱਠੀਆਂ ਲਿਖੀਆਂ ਗਿਣਤੀ ਕੋਈ ਨਹੀਂ ਪ੍ਰਧਾਨ ਮੰਤਰੀ ਗ੍ਰਹਿ ਮੰਤਰੀ ਕੋਈ ਟਾਈਮ ਹੀ ਨਹੀਂ ਦਿੰਦਾ ਈਵਨ ਕਿ ਜਿਹੜਾ ਇੱਕ ਛੋਟਾ ਮੁੱਖ ਮੰਤਰੀ ਹੈ ਕੇਜਰੀਵਾਲ ਉਹਨੇ ਵੀ ਜਿਸ ਤਰ੍ਹਾਂ ਦਾ ਵਿਹਾਰ ਕੀਤਾ ਹੈ ਗੇਟ ਤੇ ਚਲੇ ਗਿਆ ਨੂੰ ਮੋੜਿਆ ਵਾਪਸ ਲੈ ਗੇਟ ਵੀ ਨਹੀਂ ਖੋਲਿਆ ਸੀ ਉੱਥੇ ਕੀ ਕਰੋਗੇ ਤੁਸੀਂ ਇਹਨਾਂ ਲੋਕਾਂ ਦੀ ਸੋਚਦਾ ਸਰ ਤੁਸੀਂ ਇਹ ਦੌਰ ਦੇਖਿਆ ਕਿੰਨਾ ਬਹੁਤ ਰੋਖਾ ਹੈ ਕਿ ਐਨਐਸਏ ਦੇ ਉਪਰ ਇੱਕ ਸਾਤੇ ਪੰਜਾਬ ਦੀ ਜੇਡ ਸ਼ਿਫਟ ਕਰਨਾ ਕਿਉਂਕਿ ਤੁਸੀਂ ਵੀ ਨਹੀਂ ਨਹੀਂ ਮੈਂ ਤਾਂ ਦੇਖੋ ਐਨਐਸਏ ਮੈਂ 3 ਸਾਲ ਐਨਐਸਏ ਕੱਟੀ ਹੈ ਜਦੋਂ ਪਹਿਲੀ ਕੱਟੀ ਸੀ ਉਦੋਂ 2 ਸਾਲ ਦੀ ਹੁੰਦੀ ਸੀ ਤੇ ਉਹ ਦੂਜੀ ਵਾਰ ਮੇਰੇ ਤੇ ਲੱਗੀ ਸੀ 92 ਦੇ ਵਿੱਚ ਸਟਾਰਟਿੰਗ ਚ ਉਹ 1 ਸਾਲ ਦੀ ਸੀ ਜਿਹੜੀ ਪਹਿਲੀ ਸੀ ਉਹ ਤਾਂ ਚਲੋ ਮੈਂ ਜੋਧਪੁਰ ਜੇਲ੍ਹ ਚ ਕੱਟੀ ਸੀ ਜਿਹੜੀ ਦੂਜੀ ਸੀਗੀ ਉਹ ਮੈਂ ਅਮਰਸਰ ਜੇਲ੍ਹ ਚ ਇਹ ਤਾਂ ਹੈ ਨਹੀਂਗਾ ਕਿ ਐਨਐਸਏ ਅਤੇ ਉਹਨੂੰ ਪੰਜਾਬੋਂ ਬਾਹਰ ਹੀ ਛੁਟਣਾ ਕੋਈ ਜ਼ਰੂਰੀ ਹੈ ਇਹ ਕੋਈ ਕਾਨੂੰਨ ਕਹਿੰਦਾ ਆ ਅਜਿਹਾ ਨਹੀਂ ਤੁਸੀਂ ਐਨਐਸਏ ਦਾਹੀ ਹੈ ਪੰਜਾਬ ਦੇ ਦੇਸ਼ ਚ ਕਿਹੇ ਚੋ ਰੱਖ ਸਕਦੇ ਰੱਖ ਸਕਦੇ ਨੇ ਬਿਲਕੁਲ ਤੁਹਾਡੀ ਡਿਮਾਂਡ ਹੈ ਤੇ ਜੇ ਨਹੀਂ ਟੌਮਗਾ ਨਹੀਂ ਜਾਂਦੀ ਤੇ ਫਿਰ ਕੀ ਹੱਲ ਹੈ ਇਹ ਤਾਂ ਫਿਰ ਜਿਹੜੇ ਪ੍ਰਬੰਧਕ ਨੇ ਜਿਹੜੇ ਆਗੂ ਨੇ ਇਸ ਧਰਨੇ ਦੇ ਇਸ ਸਭ ਦੇ ਜੋ ਕਦਮ ਚੁੱਕਣਗੇ ਸਾਰੇ ਨਾਲ ਪੂਦਰਾ ਕਿਸਾਨ ਦੇ ਦਾ ਇੱਕ ਪੂਛੀਰ ਹੋਇਆ